ਅਰਥੀ ਚੱਕ ਅੰਤਿਮ ਸੰਸਕਾਰ ਲਈ ਜਾ ਰਹੇ ਸੀ ਸਿਵਿਆਂ ਵਿੱਚ, ਪਰ ਰਾਸਤੇ ਵਿੱਚ ਹੀ ਹੋ ਗਈ ਜੱਗੋਂ ਤੇਰ੍ਹਵੀਂ, ਸਾਰਿਆਂ ਨੂੰ ਪੈ ਗਈਆਂ ਭਾਜੜਾਂ। ਅਕਸਰ ਹੀ ਜਦੋਂ ਕੋਈ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਦਾ ਏ ਤਾਂ ਉਸ ਨੂੰ ਸੰਸਕਾਰ ਲਈ ਸਿਵਿਆਂ ਵਿੱਚ ਲਿਜਾਇਆ ਜਾਂਦਾ ਹੈ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁਝ ਲੋਕ ਭੱਜਦੇ ਦਿਖਾਈ ਦੇ ਰਹੇ ਨੇ। ਦਰਅਸਲ ਜਦੋਂ ਇੱਕ ਵਿਅਕਤੀ ਨੂੰ ਸੰਸਕਾਰ ਲਈ ਪਿੰਡ ਤੋਂ ਬਾਹਰ ਬਣੇ ਸਿਵਿਆਂ ਵਿੱਚ ਲਿਜਾਇਆ ਜਾ ਰਿਹਾ ਸੀ ਤਾਂ ਰਾਸਤੇ ਵਿੱਚ ਅਰਥੀ ਲਿਜਾ ਰਹੇ ਲੋਕਾਂ ਉੱਪਰ ਮਧੂ ਮੱਖੀਆਂ ਨੇ ਹਮਲਾ ਕਰ ਦਿੱਤਾ। ਮੱਖੀਆਂ ਅਰਥੀ ਨਾਲ ਜਾ ਰਹੇ ਲੋਕਾਂ ਦੇ ਡੰਗ ਮਾਰਨ ਲੱਗੀਆਂ, ਜਿਸ ਕਰਕੇ ਸਾਰੇ ਹੀ ਲੋਕ ਇੱਧਰ ਉੱਧਰ ਭੱਜਣ ਲੱਗ ਜਾਂਦੇ ਨੇ ਅਤੇ ਜੋ ਅਰਥੀ ਚੱਕ ਕੇ ਆ ਰਹੇ ਸੀ ਉਹ ਪਿੱਛੇ ਵੱਲ ਹੀ ਮੁੜ ਜਾਂਦੇ ਨੇ ਅਤੇ ਦੂਰ ਖੜੇ ਹੋ ਜਾਂਦੇ ਨੇ। ਕਾਫੀ ਦੇਰ ਮੱਖੀਆਂ ਦੇ ਸ਼ਾਂਤ ਹੋਣ ਦਾ ਇੰਤਜ਼ਾਰ ਕੀਤਾ ਜਾਂਦਾ ਹੈ ਅਤੇ ਜਦੋਂ ਮੱਖੀਆਂ ਬੈਠ ਜਾਂਦੀਆਂ ਨੇ ਤਾਂ ਫਿਰ ਹੌਲੀ-ਹੌਲੀ ਇਸ ਰਾਹ ਤੋਂ ਅਰਥੀ ਨੂੰ ਲਿਜਾਇਆ ਜਾਂਦਾ ਏ। ਸੋ ਇੱਕ ਗੱਲ ਤਾਂ ਪੱਕੀ ਹੈ ਕਿ ਜਦੋਂ ਤੱਕ ਬੰਦਾ ਜਿਉਂਦਾ ਏ ਸਿਰਫ ਉਦੋਂ ਤੱਕ ਹੀ ਭੱਜ ਨੱਠ ਹੁੰਦੀ ਏ, ਸ਼ਾਂਤ ਤਾਂ ਬੰਦਾ ਸਿਰਫ ਅਰਥੀ ਤੇ ਪੈ ਕੇ ਹੀ ਹੁੰਦਾ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।